ਜੀ ਕਿੱਦਾਂ ਜੀ, ਡਟੇ ਹੋ ਆ? ਅੱਜ ਗੱਲ ਕਰਦੇ ਆ ਆਪਾਂ ਡੈਰੀ ਦੇ ਪ੍ਰੋਫਿਟ ਦੀ, ਡੈਰੀ ਚੋਂ ਪੈਸੇ ਕਿੱਦਾਂ ਬਚਾਏ ਜਾਂਦੇ ਆ ਦੁੱਧ ਤੋਂ। ਆਪਾਂ ਮੰਨ ਲਓ ਵੀਹ ਪਸ਼ੂ ਰੱਖੇ ਹੋ ਆ ਤੇ ਦਸ ਮੱਝਾਂ ਆ ਤੇ ਦਸ ਗਾਵਾਂ ਆ, ਇਹਨਾਂ ਚੋਂ ਕਿੰਨਾ ਪ੍ਰੋਫਿਟ ਤੇ ਕਿੱਦਾਂ ਹੁੰਦਾ, ਅੱਜ ਮੈਂ ਤੁਹਾਨੂੰ ਐ ਪੂਰੀ ਡਿਟੇਲ ਵਿੱਚ ਦੱਸੂਗਾ। ਮੈਂ ਪੂਰੀ ਕਾਪੀ ਚੱਕੀ ਫਿਰਦਾ, ਐਨ ਪੂਰਾ ਡਿਟੇਲ ਲਿਖ ਕੇ ਕਿ ਮੇਰੇ ਕਿਸੇ ਵੀ ਭਰਾ ਨੂੰ ਟੈਨਸ਼ਨ ਨਾ ਹੋਵੇ ਹਨਾ ਕਿ ਕਿੱਦਾਂ ਪੈਸੇ, ਮੈਂ ਨਵਾਂ ਕੰਮ ਸ਼ੁਰੂ ਕਰਨਾ ਤੇ ਕੋਈ ਮੈਨੂੰ ਪ੍ਰੋਬਲਮ ਨਾ। ਆਪਾਂ ਅੱਜ ਆਪਾਂ ਕਾਪੀ ਤੇ ਲਿਖ ਕੇ, ਨਹੀਂ ਕਿ ਪਹਿਲਾਂ ਲਿਖੀ ਜੋ ਪੜ੍ਹੀ ਜੋ, ਉਹ ਵਾਲਾ ਕੰਮ ਨਹੀਂ। ਹਾਂ, ਗੱਲ ਕਰਦੇ ਆਪਾਂ ਮੁੱਦੇ ਦੀ। ਮੰਨ ਲਓ ਆਪਾਂ ਵੀਹ ਪਸ਼ੂ ਰੱਖੇ ਆ ਨਾ, ਤੇ ਆਪਾਂ ਨੂੰ ਪ੍ਰੋਫਿਟ ਕਿੱਦਾਂ ਹੋਊਗਾ ਤੇ ਇਹਨਾਂ ਨੂੰ ਬੈਨੀਫਿਟ ਕਿੱਦਾਂ ਹੋਊਗਾ। ਮੰਨ ਲਓ ਆਪਾਂ ਦਸ ਪਸ਼ੂ ਆ, ਮੱਝਾਂ ਤੇ ਦਸ ਗਾਵਾਂ ਰੱਖ ਲਈਆਂ। ਆਪਾਂ ਗਾਵਾਂ ਵੀ ਰੱਖਾਂਗੇ ਤੇ ਪ੍ਰਭਾਵ ਵੀ ਰੱਖਾਂਗੇ ਮੱਝਾਂ ਤੇ ਗਾਵਾਂ। ਐਚ ਐਫ ਨਹੀਂ ਰੱਖਣੀਆਂ ਆਪਾਂ। ਮੰਨ ਲਓ ਮੈਂ ਦੋਗਲੀਆਂ ਦਾ ਪਾਇਆ, ਜਿਹੜੀਆਂ ਦੋਗਲੀਆਂ, ਕਿਉਂਕਿ ਆਪਣੇ ਜਿਹੜੇ ਆਪਾਂ ਨਾਰਮਲ ਆ, ਆਪਾਂ ਨੂੰ ਗਰਮੀ ਦੇ ਵਿੱਚ ਹੈ ਨਾ ਪ੍ਰੋਬਲਮ ਆ ਜਾਂਦੀ ਆ ਕਿ ਆਪਾਂ ਕੋਲ ਐਚ ਐਫ ਗਾਵਾਂ ਸਾਂਭ ਨਹੀਂ ਹੁੰਦੀਆਂ ਹਨਾ ਨਾਰਮਲ ਬੰਦਿਆਂ ਤੋਂ। ਆਪਾਂ ਕੋਲ ਐਡਾ ਫਾਰਮ ਵੀ ਨਹੀਂ ਹੁੰਦਾ ਤੇ ਆਪਾਂ ਕੋਲ ਇੰਨਾ ਸੈਟਅਪ ਵੀ ਨਹੀਂ ਹੁੰਦਾ ਤੇ ਆਪਾਂ ਕੋਲ ਇੰਨਾ ਮਤਲਬ ਸਾਂਭਣ ਵਾਲਾ ਤਰੀਕਾ ਵੀ ਨਹੀਂ ਹੁੰਦਾ ਹਨਾ। ਆਪਾਂ ਨਾਰਮਲ ਤੇ ਨਾਰਮਲ ਤਰੀਕੇ ਨਾਲ ਚੱਲਦੇ, ਨਾਰਮਲ ਮੱਝਾਂ ਤੇ ਨਾਰਮਲ ਗਾਵਾਂ, ਠੀਕ ਆ। ਮੰਨ ਲਓ ਆਪਾਂ ਨਾਰਮਲ ਦਸ ਮੱਝਾਂ ਲੈ ਲਈਆਂ ਤੇ ਦਸ ਹੀ ਗਾਵਾਂ ਲੈ ਲਈਆਂ ਦੋਗਲੀਆਂ, ਜਰਸੀ, ਸਾਹੀਵਾਲ, ਜਿਹੜੀ ਮਰਜ਼ੀ ਰੱਖ ਲਓ ਤੇ ਵਧੀਆ ਤਰੀਕੇ ਵਾਲੀਆਂ ਨਾ। ਹੁਣ ਜਿਹੜੀ ਮੱਝ ਆ ਉਹ ਦਸ ਕਿਲੋ ਦੁੱਧ ਦਿੰਦੀ ਆ ਇੱਕ ਦਿਨ ਦਾ ਤੇ ਗਾਂ ਦਿੰਦੀ ਆ ਪੰਦਰਾਂ ਕਿਲੋ, ਲਾਈਏ ਵੱਧ ਤੋਂ ਵੱਧ ਸੋਲਾਂ, ਆਪਾਂ ਪਰ ਪੰਦਰਾਂ ਤੇ ਹੀ ਰੱਖਿਆ ਹੈ ਨਾ ਇਸ ਤਰੀਕੇ ਨਾਲ ਹਨਾ। ਹੁਣ ਉਹ ਇੱਕ ਮੱਝ ਦਸ ਕਿਲੋ ਦੁੱਧ ਦਿੰਦੀ ਹੈ ਤੇ ਦਸ ਮੱਝਾਂ ਦਊਗੀਆਂ ਸੌ ਕਿਲੋ ਹਨਾ, ਕੁਆਂਟਲ ਦੁੱਧ ਹੋ ਗਿਆ। ਤੇ ਇੱਦਾਂ ਹੀ ਗਾਵਾਂ ਆ, ਉਹ ਦਊਗੀਆਂ ਡੇਢ ਕੁਆਂਟਲ। ਤੇ ਇਹਨਾਂ ਦਾ ਮੱਝ ਦਾ ਸੱਤ ਹਜ਼ਾਰ ਹੋ ਗਿਆ ਦਿਨ ਦਾ ਤੇ ਗਾਵਾਂ ਦਾ ਹੋ ਗਿਆ ਬਵੰਜਾ ਸੌ ਪੰਜਾਹ ਰੁਪਏ। ਪਹਿਲਾਂ ਆਪਾਂ ਸੋਚਦੇ ਓਹੋ ਭਾਜੀ ਖਰਚੇ ਵੀ ਆ, ਪੈਸੇ ਲੱਗਣ ਹਨਾ। ਤੀਹ ਦਿਨਾਂ ਦਾ ਹੋ ਗਿਆ ਤਿੰਨ ਲੱਖ ਸਤਾਹਠ ਹਜ਼ਾਰ। ਮੰਨ ਲਓ ਆਪਾਂ ਵੀ ਇੰਨਾ ਦੁੱਧ ਪੈਦਾ ਕਰਦੇ ਤੇ ਤਿੰਨ ਲੱਖ ਸਤਾਹਠ ਹਜ਼ਾਰ ਰੁਪਈਆ। ਇੱਥੇ ਹੁਣ ਬਹੁਤੇ ਬੰਦੇ ਦੇਖਣਾ ਬੱਲੇ ਬੱਲੇ ਤੇ ਨਾ ਭਰਾਵਾ ਨਹੀਂ, ਖਰਚੇ ਵੀ ਹੁੰਦੇ ਆ। ਹੁਣ ਆਪਾਂ ਕਰਦੇ ਇਹਨਾਂ ਦੇ ਖਰਚਿਆਂ ਦੀ ਗੱਲ, ਸ਼ੁਰੂ ਖਰਚਿਆਂ ਤੋਂ ਕੰਮ ਹੁੰਦਾ ਨਾ। ਮੰਨ ਲਓ ਇੱਕ ਪਸ਼ੂ ਫੀਡ ਛੇ ਕਿਲੋ ਖਾਂਦਾ ਹਨਾ, ਤੇ ਛੇ ਕਿਲੋ ਪੈਂਤੀ ਰੁਪਏ ਦੇ ਹਿਸਾਬ ਨਾਲ ਲਾਈਏ ਤਾਂ ਆਪਣੇ ਕਿੰਨੇ ਪੈਸੇ ਬਣਨੇ ਆ? ਦੋ ਸੌ ਦਸ ਰੁਪਏ ਹਨਾ। ਤੇ ਉਹ ਵੀਹ ਪਸ਼ੂਆਂ ਦੀ ਖੁਰਾਕ ਕਿੰਨੇ ਦੀ ਬਣੀ? ਬਤਾਲੀ ਸੌ ਦੀ ਇੱਕ ਦਿਨ ਦੀ। ਤੇ ਤੀਹ ਦਿਨ ਦੀ ਬਣ ਜਾਣੀ ਆ ਉਹ ਇੱਕ ਲੱਖ ਛੱਬੀ ਹਜ਼ਾਰ ਰੁਪਈਆ ਮਹੀਨੇ ਦੀ। ਇੱਕ ਲੱਖ ਛੱਬੀ ਹਜ਼ਾਰ ਦੀ ਆਪਾਂ ਫੀਡ ਫੀਡ ਪਾ ਦਿੰਦੇ ਪਸ਼ੂ ਨੂੰ ਤੇ ਲੈ ਪੱਠੇ ਵਾਹਦੇ ਆ। ਹੁਣ ਆਪਾਂ ਲਾਣੇ ਆ ਇਲੈਕਟ੍ਰਿਸਿਟੀ ਬਿੱਲ। ਜਦੋਂ ਆਪਾਂ ਮੰਨ ਲਓ ਪਸ਼ੂ ਰੱਖੇ ਆ, ਆਪਾਂ ਉੱਥੇ ਪੱਖੇ ਵੀ ਲਾਵਾਂਗੇ, ਹੁਣ ਮੌਸਮ ਗਰਮੀਆਂ ਦਾ, ਪੱਖੇ ਲਾਈਟਾਂ ਵੀ ਲਾਵਾਂਗੇ। ਆਪਾਂ ਜੇ ਮੰਨ ਲਓ ਮਸ਼ੀਨ ਰੱਖੀ ਆ, ਮਸ਼ੀਨ ਚੋਣ ਲਈ ਵੀ ਇਲੈਕਟ੍ਰਿਸਿਟੀ ਵੀ ਵਾਲ ਹੋਣੀ ਆ। ਸਿਆਲਾ ਆ ਤਾਂ ਹੀਟਰ ਵੀ ਲੱਗੂਗਾ ਨਾ, ਤੇ ਇਸ ਬਿੱਲ ਵੀ ਆਉਣਾ ਆ ਆਪਣਾ। ਕੱਲਾ ਪ੍ਰੋਫਿਟ ਨਹੀਂ ਆਉਣਾ, ਬਿੱਲ ਵੀ ਆਉਣਾ। ਉਹ ਮਹੀਨੇ ਦਾ ਕਿੰਨਾ ਹੋਣਾ ਆਪਣਾ? ਮੰਨ ਲਓ ਘੱਟੋ ਘੱਟ ਲਾਇਆ ਆਪਾਂ, ਵੱਧ ਨਹੀਂ ਲਾਇਆ, ਘੱਟ ਤੋਂ ਘੱਟ ਜੇ ਆਪਾਂ ਬਚਾ ਕੇ, ਮੰਨ ਲਓ ਜੇ ਆਪਾਂ ਬਚਾਈ ਕਰਨਾ ਤਾਂ ਬਿੱਲ ਦਾ ਵੀ ਬਚਾ ਕਰਾਂਗੇ, ਦੇਖ ਸਮਝ ਕੇ ਸਾਰਾ ਬੱਤੀਆਂ ਬੁਝਾਵਾਂਗੇ, ਚਲਾਵਾਂਗੇ ਨਾ, ਤਾਂ ਆਪਾਂ ਵੀਹ ਹਜ਼ਾਰ ਰੁਪਈਆ ਮੰਥ ਦਾ ਆਪਣਾ ਇਲੈਕਟ੍ਰਿਸਿਟੀ ਬਿੱਲ ਵੀ ਆਉਂਦਾ। ਫਿਰ ਕੰਮ ਵਾਲਾ ਬੰਦਾ ਹਨਾ, ਹੁਣ ਉਹ ਰੱਖਾਂਗੇ ਤਾਂ ਉਹਨੂੰ ਵੀ ਤਨਖਾਹ ਦੇਣੀ ਪੈਣੀ ਆ। ਆਪਾਂ ਕਿੰਨੇ ਬੰਦੇ ਰੱਖਦੇ ਆ? ਮੈਂ ਇੱਕ ਬੰਦੇ ਦਾ ਖਰਚਾ ਕੱਢਿਆ ਵੀਹ ਹਜ਼ਾਰ ਰੁਪਈਆ ਮੰਥਲੀ। ਹੁਣ ਆਪਾਂ ਨੂੰ ਪੰਦਰਾਂ ਹਜ਼ਾਰ ਤਾਂ ਤਨਖਾਹ ਦਿੰਦੇ ਆ ਤੇ ਰੋਟੀ ਪਾਣੀ ਦਾ ਵੀ ਪੰਜ ਹਜ਼ਾਰ ਰੁਪਈਆ ਬਣ ਜਾਂਦਾ। ਆਪਾਂ ਸਹੀ ਤਰੀਕੇ ਨਾਲ ਕੱਢਣਾ ਆ, ਐ ਨਹੀਂ ਕਹਿਣਾ ਕਿ ਅਸੀਂ ਦਸ ਹਜ਼ਾਰ ਰੁਪਈਆ ਬਾਰਾਂ ਹਜ਼ਾਰ ਤੇ ਰੱਖਿਆ ਤੇ ਉਹਦਾ ਰੋਟੀ ਪਾਣੀ ਦਾ ਨਹੀਂ ਖਰਚਾ ਕੱਢਣਾ, ਕਿਉਂਕਿ ਰੋਟੀ ਪਾਣੀ ਵੀ ਆਪਾਂ ਪੈਸਿਆਂ ਦਾ ਹੀ ਆਉਣਾ। ਤੇ ਆਪਾਂ ਜਦ ਕੰਮੇ ਦੁੱਧ ਦਾ ਕਰਦੇ, ਦੁੱਧ ਦੇ ਪੈਸੇ ਤੋਂ ਆਪਾਂ ਰੋਟੀ ਬਣਾਉਣੀ ਬਣਾਉਣੀ ਤੇ ਰੋਟੀ ਹੀ ਆਪਾਂ ਉਹਦਾ ਉਹ ਵੀ ਵਿੱਚ ਪੈਸੇ ਗਿਣਨੇ ਨਾ। ਤੇ ਆਪਣਾ ਵੀਹ ਹਜ਼ਾਰ ਰੁਪਈਆ ਹੋ ਗਿਆ ਭਈਏ ਨੂੰ, ਆਪਣਾ ਜਿਹੜਾ ਆਪਣਾ ਮਤਲਬ ਪ੍ਰਵਾਸੀ ਬੰਦਾ ਰੱਖਿਆ ਆ, ਉਹਦੇ ਵੀਹ ਹਜ਼ਾਰ ਰੁਪਈਆ ਮੰਥਲੀ ਉਹਦੀ ਵੀ ਚੱਲ ਜਾਣੀ ਆ, ਹਨਾ। ਫਿਰ ਆਪਣੇ ਪੱਠੇ ਤੇ ਤੂੜੀ, ਜਿਹੜੀ ਆਪਾਂ ਪੱਠੇ ਤੂੜੀ ਪਾਉਂਦੇ, ਉਹ ਬਹੁਤ ਮੈਂ ਘੱਟ ਰੇਟ ਤੇ ਨਾਰਮਲ, ਕਿਉਂਕਿ ਆਪਾਂ ਜੇ ਆਪ ਬੀਜਦੇ ਆ ਬਹੁਤ ਨਾਰਮਲ ਤਰੀਕੇ ਨਾਲ ਪੱਠੇ ਉੱਠਦੇ ਆ ਨਾ ਆਪਣੇ, ਮਤਲਬ ਦੋ ਤਿੰਨ ਕੁ ਪਾਣੀ ਲਾਈ ਦੇ ਆਪਣੇ ਵਧੀਆ ਹੋ ਜਾਂਦੇ, ਜਾਂ ਮੀਂਹ ਮੂੰਹ ਪੈ ਜਾਂਦੇ ਗਰਮੀਆਂ 'ਚ ਤੇ ਸਿਆਲਾਂ ਨੂੰ ਉੱਦਾਂ ਆਉਂਦੇ ਰਹਿੰਦੇ ਆ, ਹਨਾ, ਠੀਕ ਹੈ। ਤੇ ਆਪਾਂ ਤੂੜੀ ਪੱਠੇ ਦਾ ਜਿਹੜਾ ਖਰਚਾ ਲਾਇਆ ਇੱਕ ਪਸ਼ੂ ਦਾ, ਉਹ ਆਪਣਾ ਲਾਇਆ ਮਤਲਬ ਵੀਹ ਪਸ਼ੂਆਂ ਦਾ ਲਾਇਆ ਆਪਾਂ ਸਿੱਧੇ ਵੀਹ ਪਸ਼ੂਆਂ ਦਾ ਖਰਚਾ ਬਣ ਜਾਂਦਾ ਆਪਣਾ ਚੌਦਾਂ ਸੌ ਰੁਪਈਆ, ਠੀਕ ਹੈ ਜੀ। ਮਤਲਬ ਦਿਨ ਦਾ ਵੀਹ ਪਸ਼ੂਆਂ ਦਾ ਬਣ ਜਾਂਦਾ ਦਿਨ ਦਾ ਚੌਦਾਂ ਸੌ ਰੁਪਈਆ, ਤੇ ਪਰ ਡੇ ਚੌਦਾਂ ਸੌ ਬਣਦਾ ਤੇ ਮੰਥ ਦਾ ਬਣ ਜਾਂਦਾ ਬਤਾਲੀ ਹਜ਼ਾਰ ਰੁਪਈਆ ਪੱਠਿਆਂ ਪੱਠਿਆਂ ਦਾ ਹੀ, ਜਿਹੜੇ ਪਸ਼ੂਆਂ ਨੂੰ ਆਪਾਂ ਪਾਉਣੇ ਹਨਾ। ਤੇ ਆਪਾਂ ਇਹ ਤੋਂ ਬਾਅਦ ਆਪਾਂ ਕੋਈ ਡਾਕਟਰ ਦੀ ਸਹੂਲਤਾਂ ਵੀ ਲੈਣੀ, ਕਈ ਚੀਜ਼ਾਂ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਣੇ ਮਤਲਬ ਪਸ਼ੂ ਕੀ ਕਰਦੇ ਆ, ਕੀ ਖਾਣਾ ਕਰਦੇ। ਕਈ ਵੇਲੇ ਆਪਾਂ ਸੂ ਕੇ ਖੜਦਾ ਖਾਣਾ ਛੱਡ ਜਾਂਦੇ, ਫਿਰ ਆਪਾਂ ਨੂੰ ਡਾਕਟਰ ਦੀ ਸਹਾਇਤਾ ਲੈਣੀ ਪੈਂਦੀ ਹੈ, ਉਹਨਾਂ ਨੂੰ ਟੀਕੇ ਲਗਾਉਣੇ ਪੈਂਦੇ ਆ। ਕਈ ਵੇਲੇ ਬੁਖਾਰ ਹੁੰਦਾ ਨਾ, ਤੇ ਉਹ ਵੀ ਮੈਡੀਸਨ ਖਰਚੇ ਵੀ ਰੱਖਣੇ ਪੈਂਦੇ। ਆਪਾਂ ਬਹੁਤ ਘੱਟ ਲਾਏ ਆ, ਕਿਉਂਕਿ ਜਿਹੜੇ ਆਪਣੇ ਪਿੰਡਾਂ ਵਾਲੇ ਲੋਕ ਹੁੰਦੇ ਬਹੁਤੇ ਤਰੀਕੇ ਤਾਂ ਆਪਣੇ ਘਰ ਦੇ ਤਰੀਕਿਆਂ ਨਾਲ ਹੀ ਪਸ਼ੂ ਨੂੰ ਠੀਕ ਕਰ ਲੈਂਦੇ ਆ, ਪਰ ਫਿਰ ਜੇ ਨਾ ਸਮਝ ਆਵੇ ਆਪਾਂ ਫੇਰ ਸੱਦਦੇ ਆ ਪਸ਼ੂ ਨੂੰ ਨਾ, ਡਾਕਟਰ ਨੂੰ ਸੱਦਦੇ ਆ। ਤੇ ਆਪਾਂ ਉਹਦੇ ਲਈ ਆਪਾਂ ਘੱਟੋ ਘੱਟ ਦਿਨ ਮਹੀਨੇ ਦਾ ਪਾਇਆ ਆਪਾਂ ਦਸ ਹਜ਼ਾਰ ਖਰਚਾ, ਹਨਾ। ਜੇ ਆਪਣੇ ਵੀਹ ਪਸ਼ੂ ਸੂਏ ਆ, ਕੋਈ ਬਿਮਾਰ ਵੀ ਹੋ ਜਾਂਦਾ, ਕੋਈ ਸਿੱਕਾ ਵੀ ਹੋ ਜਾਂਦਾ, ਕੋਈ ਟਿੱਕਾ ਵੀ ਹੋ ਜਾਂਦਾ, ਤੇ ਆਪਣਾ ਇਹ ਦਸ ਹਜ਼ਾਰ ਰੁਪਏ ਖਰਚਾ ਅਸੀਂ ਇਹਦਾ ਪਾਉਂਦੇ ਆ। ਤੇ ਸਾਰਾ ਖਰਚਾ ਕੱਢ ਕੁੱਟ ਕੇ ਆਪਣਾ ਜਿਹੜਾ ਟੋਟਲ ਬਣ ਜਾਂਦਾ ਦੋ ਲੱਖ ਤੇਈ ਹਜ਼ਾਰ ਰੁਪਈਆ ਆਪਣਾ ਮਹੀਨੇ ਦਾ, ਮਤਲਬ ਦੋ ਤੇਈ ਹਨਾ ਆਪਣਾ ਬਣ ਜਾਂਦਾ ਇਹ ਆਪਣਾ, ਰੱਬ ਤੇਰਾ ਭਲਾ ਕਰੇ, ਦੋ ਹਜ਼ਾਰ ਤੇਈ ਬਣ ਦੋ ਲੱਖ ਤੇਈ ਹਜ਼ਾਰ ਬਣ ਜਾਂਦਾ ਆਪਣੇ ਖਰਚਾ ਹੋਇਆ ਆਪਣਾ, ਮਤਲਬ ਜਿਹੜਾ ਲੱਗ ਗਿਆ, ਠੀਕ ਆ। ਇਹ ਤੋਂ ਬਾਅਦ ਆਏ ਜਿਹੜੇ ਇਹਨਾਂ ਦੇ ਪਿੱਛੇ ਬੱਚੇ ਵੀ ਹੁੰਦੇ ਆ ਨਾ, ਮਤਲਬ ਬੱਚੇ ਵੀ ਹੈਗੇ ਹੀ ਆ ਜਿਹੜੇ ਆਪਣੇ ਇਹਨਾਂ ਦੇ ਸੂਈਆਂ ਮੱਝਾਂ ਜਾਂ ਗਾਵਾਂ, ਇਹਨਾਂ ਦੇ ਪਿੱਛੇ ਬੱਚੇ, ਇਹਨਾਂ ਵਿੱਚੋਂ ਆਪਾਂ ਹਮੇਸ਼ਾ ਹੀ ਫੋਕਸ ਕਰਨਾ ਸਿਰਫ ਅੱਠ ਨੌ ਪਸ਼ੂਆਂ ਪਸ਼ੂਆਂ ਬੱਚਿਆਂ ਦੇ ਪਿੱਛੇ, ਬਾਕੀ ਜਿਹੜਾ ਆਪਣਾ ਇੰਨਾ ਫੋਕਸ ਨਹੀਂ ਕਰਨਾ, ਪਰ ਤਿਆਰ ਕਰਨੇ ਆ ਇੰਨਾ ਫੋਕਸ ਕਰਨਾ ਆਪਾਂ ਉਹਨਾਂ ਵਿੱਚੋਂ ਵਧੀਆ ਚਾਹੁੰਦੇ ਆ, ਠੀਕ ਆ, ਵੀ ਆਪਣਾ ਡੇਅਰੀ ਫਾਰਮ ਵਧੀਆ ਵਧੇ। ਅੱਗੇ ਆਪਾਂ ਉਹ ਨਸਲ ਪਛਾਣ ਕਰਨੀ ਹੈ ਕਿ ਆਪਾਂ ਦੇਖਣਾ ਕਿ ਇਦਾਂ ਦੀ ਜਿਹੜੀਆਂ ਆਪਣੀਆਂ ਪਿਛਲੀਆਂ ਮੱਝਾਂ ਉਹਦੇ ਵਰਗੀ ਹੈਗੀ ਆ ਜਾਂ ਪਿਛਲੀਆਂ ਗਾਵਾਂ ਉਹਦੇ ਵਰਗੀਆਂ ਹੈਗੀਆਂ ਨਾ, ਉਹ ਜੇ ਆਪਾਂ ਹੁਣ ਤਿਆਰ ਕਰਦੇ ਆ, ਉਹ ਵੀ ਆਪਾਂ ਖਰਚਾ ਕੱਢਿਆ ਵੀਹਾਂ ਪਸ਼ੂਆਂ ਦਾ, ਮਤਲਬ ਵੀਹਾਂ ਆਪਣੇ ਜਿੰਨੀਆਂ ਵੀ ਵੱਛੀਆਂ ਆਪਾਂ ਤਿਆਰ ਕਰਦੇ ਆ ਉਹਨਾਂ ਦਾ ਖਰਚਾ ਆ ਜਾਂਦਾ ਤੀਹ ਹਜ਼ਾਰ, ਉਹਨਾਂ ਦਾ ਖਰਚਾ ਆ ਜਾਂਦਾ ਮਹੀਨੇ ਦਾ, ਕਿਉਂਕਿ ਆਪਾਂ ਉਹਨਾਂ ਨੂੰ ਫੀਡ ਕਾਫ ਸਟਾਰਟਰ ਵੀ ਸ਼ੁਰੂ ਕਰਾਉਂਦੇ ਆ ਨਾ। ਜਦੋਂ ਆਪਾਂ ਹੁਣ ਫਾਰਮ 'ਚ ਪੈ ਗਏ ਤਾਂ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ ਨਾ, ਠੀਕ ਹੈ।
ਤੇ ਉਹ ਤੀਹ ਹਜ਼ਾਰ ਰੁਪਈਆ ਇਹ ਪੈ ਜਾਂਦਾ। ਫਿਰ ਆਪਣਾ ਟੋਟਲ ਖਰਚਾ ਪਹਿਲਾਂ ਦੋ ਤੇਈ ਸੀ, ਫਿਰ ਆਪਣਾ ਤੀਹ ਹੋ ਗਿਆ, ਦੋ ਤਰਵੰਜਾ ਹੋ ਗਿਆ ਨਾ। ਤੇ ਦੋ ਤਰਵੰਜਾ ਫਿਰ ਆਪਾਂ ਨੂੰ ਮਹੀਨੇ ਦਾ ਬੜੇ ਆਰਾਮ ਨਾਲ ਸਾਰਾ ਖਰਚਾ ਆਪਣਾ ਦੋ ਤਰਵੰਜਾ, ਉਹ ਸੀਗਾ ਦੋ ਲੱਖ ਸਤਾਹਠ ਹਜ਼ਾਰ ਤੇ ਇਹ ਹੋ ਗਿਆ ਦੋ ਤਰਵੰਜਾ ਹਨਾ, ਉਹ ਸੀਗਾ ਤਿੰਨ ਲੱਖ ਸਤਾਹਠ, ਦੋ ਤਰਵੰਜਾ। ਇਹਨੂੰ ਮਾਈਨਸ ਕਰਕੇ ਜਿਹੜਾ ਆਪਣਾ ਬਚਿਆ ਹੁਣ ਤੇ ਦੋ ਲੱਖ ਚੌਵੀ ਹਜ਼ਾਰ, ਨਹੀਂ ਇੱਕ ਲੱਖ ਚੌਵੀ ਹਜ਼ਾਰ ਰੁਪਈਆ ਆਪਾਂ ਨੂੰ ਪ੍ਰੋਫਿਟ ਹੋ ਜਾਂਦਾ ਮਹੀਨੇ ਦਾ ਆਪਾਂ ਨੂੰ ਵੀਹ ਪਸ਼ੂਆਂ ਤੇ ਵੀਹ ਗਾਵਾਂ ਤੋਂ, ਜਿਹੜੀਆਂ ਆਪਾਂ ਦੋਗਲੀਆਂ ਗਾਵਾਂ ਤੇ ਨਾਰਮਲ ਐ ਤਰੀਕੇ ਨਾਲ ਹਨਾ। ਤੇ ਭਰਾ ਦੇਖ ਲਓ, ਪ੍ਰੋਫਿਟ ਆਪਾਂ ਨੂੰ ਵਧੀਆ ਹੋ ਜਾਂਦਾ ਬਾਹਰ ਕੈਨੇਡਾ ਨਾਲੋਂ ਤਾਂ ਆਪਾਂ ਨੂੰ ਇੱਥੇ ਫਾਇਦਾ ਹੈਗਾ ਨਾ, ਜੇ ਆਪਾਂ ਤਰੀਕੇ ਨਾਲ ਕੰਮ ਕਰੀਏ, ਮੈਨੇਜਮੈਂਟ ਦੇ ਹਿਸਾਬ ਨਾਲ ਕਰੀਏ। ਆਪਾਂ ਸਾਰੇ ਖਰਚੇ ਕੱਢ ਕੇ ਤੁਹਾਨੂੰ ਐ ਸਹੀ ਤਰੀਕੇ ਨਾਲ ਦੱਸਿਆ ਕਿ ਇੰਨਾ ਬੈਨੀਫਿਟ ਹੋ ਜਾਂਦਾ ਤੇ ਐਵੇਂ ਹੁੰਦਾ ਹੈ। ਤੇ ਮੇਰੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜੇ ਤੁਸੀਂ ਬਾਹਰ ਜਾ ਕੇ ਚਾਲੀ ਚਾਲੀ ਲੱਖ ਲਾ ਕੇ ਜਾਂ ਵੀਹ ਲੱਖ ਲਾ ਕੇ ਜਾਣਾ ਆ, ਤਾਂ ਉਹ ਇੱਥੇ ਹੀ ਕੰਮ ਕਰ ਲਓ ਭਰਾ। ਨਾਲੇ ਆਪਾਂ ਦੁੱਧ ਦੀ ਪ੍ਰੋਡਕਸ਼ਨ ਕਰਦੇ ਆ ਤੇ ਨਾਲੇ ਆਪਾਂ ਫਾਇਦਾ। ਫਿਰ ਇੱਕ ਹੋਰ ਸਿਰੇ ਦੀ ਗੱਲ ਦੱਸਾਂ, ਪੂਰੇ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਸੋਲਾਂ ਲੱਖ ਕਿਲੋ ਦੁੱਧ ਮਤਲਬ ਪੈਦਾ ਹੁੰਦਾ ਇੱਕ ਦਿਨ ਦਾ, ਤੇ ਪੂਰੇ ਲੁਧਿਆਣੇ ਦੇ ਵਿੱਚ ਪੂਰੇ ਲੁਧਿਆਣੇ ਦੇ ਵਿੱਚ ਸਾਢੇ ਨੌ ਲੱਖ ਕਿਲੋ ਦੁੱਧ ਲੱਗ ਜਾਂਦਾ ਇਕੱਲੇ ਲੁਧਿਆਣੇ ਤੇ, ਬਾਕੀ ਦੁੱਧ ਕਿੱਥੋਂ ਆਉਂਦਾ? ਤੇ ਜਿਹੜੀ ਆਪਾਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਾਂ, ਦੁੱਧ ਕਰਕੇ ਹੋ ਰਹੇ ਹਾਂ, ਜਦੋਂ ਜਿਹੜੇ ਆਪਾਂ ਦੇਖਦੇ ਕਿ ਇਹਨੂੰ ਅਟੈਕ ਹੋਇਆ, ਕੁਛ ਹੋ ਗਿਆ, ਜਦ ਆਪਾਂ ਨੂੰ ਸਹੀ ਦੁੱਧ ਨਹੀਂ ਪ੍ਰੋਵਾਈਡ ਹੋਇਆ। ਮੇਰੇ ਹਿਸਾਬ ਨਾਲ ਜੋ ਮੈਂ ਕੈਲਕੂਲੇਸ਼ਨ ਕੀਤੀ ਆ, ਜੇ ਪਰ ਮਤਲਬ ਇੱਕ ਪਿੰਡ ਵਿੱਚ ਪੰਜ ਡੇਅਰੀ ਫਾਰਮ ਵੀ ਖੁੱਲ ਜਾਣ ਨਾ ਬੜੇ ਬੜੇ ਹਨਾ, ਤਾਂ ਵੀ ਆਪਣਾ ਕੀ ਕਹਿੰਦੇ ਆ ਕੋਈ ਵੀ ਘਾਟਾ ਨਹੀਂ ਖਾ ਸਕਦਾ। ਠੀਕ ਆ, ਹਰ ਪਿੰਡ ਵਿੱਚ ਪੰਜ ਡੇਅਰੀ ਫਾਰਮ ਵੀ ਹੋਵੇ ਨਾ, ਤਾਂ ਵੀ ਅਸੀਂ ਮਤਲਬ ਦੁੱਧ ਮਤਲਬ ਪਿੰਡ ਵਾਲੇ ਆਪਾਂ ਤਾਂ ਘੱਟ ਖਾਣਾ ਹੀ ਨਹੀਂ, ਫੇਰ ਵੀ ਆਪਾਂ ਮਤਲਬ ਪੂਰੇ ਪੰਜਾਬ ਨੂੰ ਆਪਣੇ ਬਾਹਰ ਆਪਣਾ ਪੰਜ ਡੇਅਰੀ ਫਾਰਮ ਹੋਣ ਤੇ ਚਲਾ ਸਕਦੇ ਹਾਂ ਵਧੀਆ ਤਰੀਕੇ ਨਾਲ। ਫਿਰ ਠੀਕ ਆ, ਤੇ ਇਹਦੇ ਨਾਲ ਬੈਨੀਫਿਟ ਹੋਰ ਵੀ ਬਹੁਤ ਹੋ ਜਾਂਦੇ ਆ। ਆਪਣੇ ਗੋਬਰ ਗੈਸ ਪਲਾਂਟ ਵੀ ਲਾ ਸਕਦੇ, ਜਿੱਦਾਂ ਜਿੱਦਾਂ ਆਪਣਾ ਫਾਰਮ ਵਧੀ ਗਿਆ ਆਪਣਾ, ਤੇ ਆਪਾਂ ਗੋਬਰ ਗੈਸ ਪਲਾਂਟ ਵੀ ਲਾ ਸਕਦੇ ਹਾਂ। ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਆਪਾਂ ਨੂੰ ਫਾਇਦੇ ਹੋਣ ਲੱਗ ਪੈਂਦੇ ਜਦੋਂ ਜਦੋਂ ਆਪਣਾ ਫਲਾ ਆਪਣਾ ਕੀ ਕਹਿੰਦੇ ਹੁੰਦੇ ਆ ਫਾਰਮ ਵੱਧਦਾ ਜਾਂਦਾ। ਤੇ ਜਦੋਂ ਆਪਾਂ ਹੁਣ ਵੀਹ ਪਸ਼ੂ ਰੱਖੇ, ਆਪਾਂ ਨੂੰ ਇੰਨਾ ਪ੍ਰੋਫਿਟ ਹੁੰਦਾ, ਜੇ ਆਪਾਂ ਦੋ ਸਾਲ ਅਟਕ ਕੇ ਇਹ ਪ੍ਰੋਫਿਟ ਇਕੱਠਾ ਕਰਕੇ ਆਪਾਂ ਕਿਤੇ ਹੋਰ ਤਰੀਕੇ ਨਾਲ ਲਾਈਏ, ਜਾਂ ਆਪਾਂ ਨੂੰ ਸਰਕਾਰੀ ਸਹੂਲਤਾਂ ਵੀ ਬਹੁਤ।
ਇਹ ਆਪਣੇ ਕੋਲ ਰੱਖ ਲਓ, ਆਪਣੇ ਕੋਲ ਸਰਕਾਰੀ ਸਹੂਲਤ ਲੈ ਲਓ। ਉਹਨਾਂ ਦਾ ਵੀਹ ਲੱਖ ਲੈ ਕੇ ਗੋਬਰ ਗੈਸ ਪਲਾਂਟ, ਤੀਹ ਲੱਖ ਲੈ ਕੇ ਗੋਬਰ ਗੈਸ ਪਲਾਂਟ ਲਾ ਲਓ। ਆਪਾਂ ਕੋਲ ਵੀਹ ਤਾਂ ਪਿਆ ਹੀ ਆ। ਜੇ ਆਪਾਂ ਕਿਸ਼ਤਾਂ ਵੀ ਭਰਦੇ ਆ ਆਰਾਮ ਨਾਲ ਤੇ ਆਪਣਾ ਗੈਸ ਸਿਲੰਡਰ ਵੀ ਬਚਤ ਵੀ ਹੋ ਜੂ, ਹੋਰ ਕੀ, ਆਪਾਂ ਹੋਰਾਂ ਨੂੰ ਵੀ ਭਰਨਾ, ਆਪਣੀ ਉਹ ਤੋਂ ਵੀ ਪ੍ਰੋਫਿਟ ਹੋਣ ਲੱਗ ਪੈਂਦਾ ਆਪਾਂ ਨੂੰ ਹਨਾ। ਐਦਾਂ ਹੌਲੀ ਹੌਲੀ ਪ੍ਰੋਫਿਟ ਹੁੰਦਾ ਹੀ ਜਾਂਦਾ, ਅੱਗੇ ਤੋਂ ਅੱਗੇ ਗਰੋ ਕਰਦਾ ਜਾਂਦਾ ਡੇਅਰੀ ਫਾਰਮ, ਕਦੀ ਪਿੱਛੇ ਨੂੰ ਨਹੀਂ ਹੁੰਦਾ, ਠੀਕ ਆ। ਤੇ ਇਹ ਕੰਮ ਕਰੋ, ਦੋ ਤਿੰਨ ਸਾਲ ਤਾਂ ਹਰੇਕ ਕੰਮ 'ਚ ਔਖਾ ਹੁੰਦਾ ਹੀ ਹੁੰਦਾ ਬੰਦਾ। ਤੇ ਮੇਰਾ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਇੱਥੇ ਆਪਣਾ ਵੱਧ ਤੋਂ ਵੱਧ ਕੋਈ ਨਾ ਕੋਈ ਹਰੇਕ ਕੰਮ 'ਚ ਫਾਇਦਾ ਹੈਗਾ ਹੀ ਆ, ਸਾਰੇ ਇੱਥੇ ਹੀ ਕਰੋ, ਤਰੀਕੇ ਨਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਤੁਹਾਡੇ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਮਿਹਰ ਭਰੇ ਹੱਥ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਕਰਦੇ ਆਪਾਂ ਵੀਡੀਓ ਬੰਦ।